ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰੀਏ ਇੱਕ ਅਜਿਹੀ ਫਿਲਮ ਦੀ ਜੋ ਸਿਰਫ ਫਿਲਮ ਨਹੀਂ, ਇੱਕ ਹਕੀਕਤ ਦੀ ਆਵਾਜ਼ ਹੈ, punjab 95। Diljit Dosanjh ਦੀ ਇਸ ਫਿਲਮ ਵਿੱਚ ਇੱਕ ਅਜਿਹਾ ਕਿਰਦਾਰ ਨਿਭਾ ਰਹੇ ਨੇ ਜੋ ਸੱਚ ਦੇ ਰਾਹ ਤੇ ਚੱਲ ਕੇ ਤਣਾਅ ਤੇ ਤਕਲੀਫਾਂ ਦਾ ਸਾਹਮਣਾ ਕਰਦਾ ਹੈ। ਪਰ ਇਸ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਹੀ ਕਈਆਂ ਨੇ ਇਸ ਤੇ ਉਂਗਲੀਆਂ ਚੁੱਕੀਆਂ। ਕਿਹਾ ਗਿਆ ਕਿ ਇਹ ਫਿਲਮ ਵਿਵਾਦ ਖੜ੍ਹੇ ਕਰੇਗੀ। ਕਿਸੇ ਨੇ ਕਿਹਾ ਇਹ ਸਿਆਸਤ ਤੇ ਨਿਸ਼ਾਨਾ ਹੈ, ਕਿਸੇ ਨੇ ਕਿਹਾ ਪੰਜਾਬ ਦੀ ਚੋਟ ਨਹੀਂ ਖੋਲ੍ਹਣੀ ਚਾਹੀਦੀ। ਪਰ ਸਵਾਲ ਇਹ ਹੈ, ਜਦੋਂ ਇਤਿਹਾਸ ਅਸਲ ਵਿੱਚ ਹੋਇਆ ਹੋਵੇ ਤਾਂ ਉਸ ਨੂੰ ਵਿਖਾਉਣਾ ਗਲਤ ਕਿਵੇਂ ਹੋ ਸਕਦਾ ਹੈ? ਦਿਲਜੀਤ ਨੇ ਸਿਰਫ ਇੱਕ ਅਦਾਕਾਰ ਵਜੋਂ ਨਹੀਂ, ਇੱਕ ਪੰਜਾਬੀ ਨੌਜਵਾਨ ਦੀ ਤਰ੍ਹਾਂ ਇਸ ਰੋਲ ਨੂੰ ਨਿਭਾਇਆ ਹੈ। ਫਿਲਮ ਸੈਂਸਰ ਹੋਈ, ਰੋਕ ਲਗਾਈ ਗਈ, ਪਰ ਫਿਰ ਵੀ ਸੱਚ ਨੇ ਰਾਹ ਲੱਭ ਲਿਆ। ਜੇਕਰ ਤੁਸੀਂ ਵੀ ਮੰਨਦੇ ਹੋ ਕਿ ਸੱਚ ਦੀ ਆਵਾਜ਼ ਕਦੇ ਨਹੀਂ ਰੁਕਦੀ, ਤਾਂ ਹੇਠ ਕਮੈਂਟ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤਾਂ ਜੋ Diljit Dosanjh ਦੀ ਇਹ ਫਿਲਮ ਰਿਲੀਜ਼ ਹੋਵੇ। ਧੰਨਵਾਦ ਜੀ।